ਲੈ ਸਤਿ ਸ਼੍ਰੀ ਅਕਾਲ ਭੈਣ।
ਲਵਲੀ ਵੀ ਆਈ ਗਿਆ। ਸਤਿ ਸ੍ਰੀ ਅਕਾਲ ਲਵਲੀ, ਕੀ ਹਾਲ ਆ?
ਠੀਕ ਠਾਕ?
ਹਾਂ ਠੀਕ ਠਾਕ, ਤੂੰ ਸੁਣਾ?
ਲੈ ਅਸੀਂ ਤੇ ਸਵੇਰ ਦੇ ਉਡੀਕਣ ਡੇ ਆ ਤੇ ਤੁਸੀਂ ਹੁਣ ਆਏ ਜੇ 11 12 ਵੱਜ ਗਏ।
ਉਹ ਪਿੰਡ ਨਾ ਹੈਗਾ ਸੀ ਉਹ ਪ੍ਰੋਗਰਾਮ ਤੇ ਉਧਰ ਚਲ ਗਏ ਤੇ ਉਧਰੋਂ ਆਣ ਕੇ ਮੈਂ ਹੁਣ ਕੱਪੜੇ ਤੇ ਪਾਏ ਆ, ਚੱਲ ਪਿੰਡੋਂ ਵੀ ਹੋਈ ਆਉਂਦੇ ਆ।
ਅੱਛਾ। ਚੱਲ ਵਧੀਆ ਕੀਤਾ ਕਿ।
ਆਹੋ।
ਮੈਂ ਅੱਗੇ ਇਹਨਾਂ ਨੂੰ ਦੱਸਣ ਡਿਆ ਸੀ, ਮੈਂ ਤੇ ਫੋਨ ਲਾਇਆ ਸੀ ਤੇ ਉਹ ਕਹਿੰਦੇ ਆਉਣਾ ਵਾ ਤੇ ਅਜੇ ਤੱਕ ਆਏ ਨਹੀਂ।
ਆਹੋ, ਤਾਂ ਕਰਕੇ ਲੇਟ ਥੋੜੀ ਹੋ ਗਏ ਨਾ।
ਪਤਾ ਘਰੋਂ ਨਿਕਲਣਾ ਔਖਾ ਬੜਾ ਹੋ ਜਾਂਦਾ ਵਾ, ਬਹੁਤ
ਬੜਾ ਔਖਾ ਵਾ ਸਾਰੇ ਕੰਮ ਕਰ।
ਤੇ ਉਹ ਕਰਨ ਨੂੰ ਵੀ ਲੈ ਆਉਣਾ ਸੀ ਨਾਲ।
ਔਖਾ ਵਾ।
ਕਰਨ ਦਾ ਬਾਊ ਪਰਸੋਂ ਪੇਪਰ ਹੀ ਆ।
ਅੱਛਾ ਅੱਛਾ।
ਪਰਸੋਂ ਮੁੱਕ ਜਾਣੇ ਆ, ਫਿਰ ਮੈਂ ਅੱਗੇ ਕਹਿਣ ਡਈ 4 ਦਿਨ ਘੱਲੂੰਗੀ ਤੇ ਫਿਰ ਤੁਰ ਜਾਊਗਾ।
ਚੱਲ ਵਧੀਆ ਵਾ ਕਿ।
ਆਹੋ।
ਚੱਲ ਉਹ ਮੋਟਰਸਾਈਕਲ ਦਾ ਤੇ ਸੁੱਖ ਹੈ ਹੀ ਆ ਨਾ ਜਿਹੜਾ ਖੜਿਆ ਸੀ ਉਦਣ ਦਾ।
ਬੜਾ ਸੁੱਖ ਵਾ, ਹੁਣ ਇਹ ਆਰਾਮ ਨਾਲ ਆ ਜਾਈਦਾ ਵਾ, ਨਹੀਂ ਤਾਂ ਬੱਸਾਂ ਤੇ ਬੜਾ ਔਖਾ ਸੀ।
ਆਹੋ। ਉਹ ਆਹੋ, ਇਹ ਤੇ ਹੈ ਹੀ ਆ।
ਆਹੋ।
ਜਿੰਨੇ ਚਿਰ ਨੂੰ ਬੱਸ ਨਿਕਲੀ ਓਨੇ ਚਿਰ ਤਾਂ ਬੰਦਾ ਜਿੱਥੇ ਜਾਣਾ ਉੱਥੇ ਜਾ ਪਹੁੰਚਦਾ ਵਾ।
ਹੂੰ।
ਪਹੁੰਚਦਾ ਪਹੁੰਚਦਾ, ਸਹੀ ਗੱਲ ਤੁਹਾਡੀ।
ਆਹੋ। ਆਹ।
ਉਹ ਚੱਲ ਛੱਡੋ ਬਾਕੀ ਗੱਲਾਂ ਤੇ ਬੀਬੀ ਹੋਣੀ ਪੁੱਛ ਲੈ ਇਹਨੂੰ ਵੀ ਕੀ ਲੈਣਾ ਵਾ ਇਹਨਾਂ ਨੇ।
ਦੱਸ ਅੜੀਏ ਤੂੰ ਕੀ ਲੈਣਾ ਵਾ ਹੈਂ?
ਮੈਂ ਤੁਹਾਨੂੰ ਦੱਸ ਕੀ ਦੱਸਾਂ।
ਨਹੀਂ, ਦੱਸ ਨਾ, ਆਪਣੇ ਦਿਲ ਦੀ ਸਲਾਹ ਦੱਸ ਨਾ
ਉਹ ਮੇਰੇ ਤੇ ਇਹੋ ਇੱਕੋ ਹੀ ਰਾਅ ਵਾ।
ਹੂੰ।
ਤੂੰ।
ਮੈਂ ਤੇ ਇਹ ਕਹਿਣ ਡਿਆ ਵਾਂ ਵੀ ਚੱਲ ਇਹ ਆ ਵੀ ਪੈਸੇ ਲੈ ਲਾ ਤੂੰ। ਕੱਪੜਾ ਜਿਹੜਾ ਫੇਰ ਉੱਥੇ ਪਿਆ ਰਹਿਣਾ ਪੇਟੀਆਂ 'ਚ ਹੀ।
ਚੱਲ ਏਦਾਂ ਕਰੋ, ਮੈਨੂੰ ਪੈਸੇ ਹੀ ਦੇ ਦਿਓ। ਕੱਲ ਨੂੰ ਇਹ ਵੀ ਛੱਤ ਛੁੱਤ ਬਦਲਾ ਲੂੰਗੀ, ਹੋਰ ਫਿਰ ਕੀ ਕਰਨਾ।
ਉਹ ਆਹੋ, ਹੋਰ ਫਿਰ ਕੀ ਕਰਨਾ। ਨਹੀਂ ਉਹ ਤੇ ਚੱਲ ਹੋਰ ਵੀ ਮਦਦ ਕਰਾਂਗੇ ਤੇਰੀ ਜੇ ਉੱਥੇ ਛੱਤ ਛੁੱਤ ਪਾਉਣੀ ਆ ਤੇ। ਚੱਲ ਇਹ ਵੀ ਜਿਹੜੇ ਹੁਣ ਦੇ ਨੇ ਉਹ ਤੇ ਲੈ ਹਾਂ ਤੂੰ।
ਚੱਲ ਏਦਾਂ ਹੀ ਕਰ ਲਓ, ਵਾਕਿਆ ਕੱਪੜੇ ਹੁਣ ਵਿਆਹ ਤੇ ਤੁਸੀਂ ਵੀ ਮੈਨੂੰ ਬਣਾ ਤੇ ਸੀ, ਜਿੱਦਣ ਵਹੁਟੀ ਦੇ ਬਣਾਏ ਤੇ ਮੈਂ ਵੀ ਬਣਾ ਲਏ।
ਆਹੋ। ਉਹ ਆਹੋ।
ਤੇ ਉਹ ਜਿੰਨੇ ਬਣਾਈ ਜਾਓ ਓਨੇ ਹੀ ਥੋੜੇ।
ਕਈ ਰਿਵਾਜ ਬਦਲਦੇ ਕੱਪੜੇ ਦੇ।
ਆਹੋ।
ਤੇ ਜਿਹੜੀ ਆਪਣੀ ਘਰ ਦੀ ਗੱਲ ਵਾ, ਜਿਹੜੀ ਕੋਈ ਚੀਜ਼ ਬਣਾਉਣ ਹੋਏ ਤੇ ਉਹ ਬਣਾ ਲਾ।
ਆ ਏਦਾਂ ਹੀ ਕਰ ਲੈਨੇ ਆ।
ਆਹ।
ਉਹ ਚੱਲ ਛੱਡੋ ਹਾਂ ਸਾਰੀਆਂ ਗੱਲਾਂ, ਰੁਪਈਆ ਤੈਨੂੰ ਮੈਂ 10,000 ਦੇ ਦਿੰਦਾ।
ਆ
ਚੱਲ ਠੀਕ ਆ।
ਆਹੋ, ਜੋ ਮਰਜ਼ੀ ਲੈਂਦੀ ਰਹੀਂ ਤੂੰ ਮੁੜ ਕੇ ਭਾਵੇਂ।
ਚੱਲ ਇਸ ਤਰ੍ਹਾਂ ਹੀ ਕਰ ਲਾ।
ਠੀਕ ਆ।
ਆਹੋ, ਤੇ ਚਾਹ ਪਾਣੀ ਪੀਤਾ ਵਾ?
ਚਾਹ ਪਾਣੀ ਪੀ ਲਿਆ ਵਾ।
ਅੱਛਾ।
ਹਾਂ।
ਚੱਲ ਮੈਂ ਵੇਖਾਂ ਉਹ ਭਾਜੀ ਖਲੋਤੇ, ਫੋਨ ਆਉਣ ਡਿਆ ਕਿਸੇ ਦਾ, ਮੈਂ ਖਲੋਵਾਂ ਉਹਨਾਂ ਲਾਗੇ।
ਅੱਛਾ ਅੱਛਾ, ਠੀਕ ਆ।
ਆਹੋ।
ਰੁਪਿੰਦਰ, ਤੂੰ ਕੀ ਕਰਨ ਲੱਗ ਪਈ ਆ?
ਕਰਨਾ ਕੀ ਦੀਦੀ, ਕੁਛ ਵੀ ਨਹੀਂ ਬਸ।
ਤੂੰ ਰੋਟੀ ਦਾ ਕੰਮ ਰਹਿਣ ਦੇ, ਰੋਟੀ ਨਾ ਬਣਾਵੀਂ।
ਉਹ ਨਹੀਂ ਨਹੀਂ, ਰੋਟੀ ਦਾ ਸਮਾਨ ਤੋਂ ਬਗੈਰ ਥੋੜਾ ਜਾਣ ਦੇਣਾ, ਝੱਟ ਬਣ ਜਾਣੀ ਆ।
ਮੇਰੀ ਗੱਲ ਗੱਲ ਤਾਂ ਸੁਣ ਮੇਰੀ।
ਹਾਂਜੀ।
ਪਿੰਡ ਨਾ ਪ੍ਰੋਗਰਾਮ ਸੀ, ਉਧਰੋਂ ਰੋਟੀ ਪਾਣੀ ਖਾ ਕੇ ਤੇ ਫਿਰ ਮੈਂ ਕਿਹਾ ਚੱਲ ਅੱਜ ਪਿੰਡੋਂ ਫੇਰਾ ਮਾਰ ਹੀ ਆਈਏ, ਇਹਨਾਂ ਨੇ ਵੀ ਛੁੱਟੀ ਕੀਤੀ ਸੀ।
ਅੱਛਾ।
ਤੇ ਰੋਟੀ ਤੂੰ ਰਹਿਣ ਦੇ ਤੇ ਤੂੰ ਮੈਨੂੰ
ਨਹੀਂ ਚਲੋ, ਉਹ ਤੇ ਵਧੀਆ ਕੀਤਾ ਵਾ, ਪਰ ਰੋਟੀ ਦੀਦੀ ਖਾ ਕੇ ਜਾਣਾ, ਭਾਜੀ ਆਏ ਆ ਨਾਲ ਤੇ ਚੰਗੇ ਨੀ ਲੱਗੀਦਾ। ਬਸ 2 ਮਿੰਟਾਂ 'ਚ ਬਣਾ ਲੈਣੀ ਆ ਮੈਂ।
ਮੈਨੂੰ ਇਹ ਦੱਸ, ਮੰਮੀ ਦਾ ਸੁਭਾਅ ਚੰਗਾ ਵਾ?
ਹਾਂਜੀ, ਨਹੀਂ ਦੀਦੀ, ਮੰਮੀ ਦਾ ਸੁਭਾਅ ਚਲੋ ਬੜਾ ਹੀ ਚੰਗਾ ਵਾ। ਚੱਲ ਇੰਨਾ ਬੜਾ ਕਿ ਵਿਚਾਰੇ ਬੈਠੇ ਰਹਿੰਦੇ ਆ, ਬੈਠਿਆਂ ਏਦਾਂ ਹੀ ਸਬਜ਼ੀ ਸੁਬਜ਼ੀ ਕੱਟ ਦਿੰਦੇ ਆ ਲਾਗੋਂ, ਕਿੰਨਾ ਕੰਮ ਹੋ ਜਾਂਦਾ ਵਾ। ਤੇ ਆਪ ਚੱਲ ਮੈਂ ਅੰਦਰ ਅੰਦਰ ਦਾ ਕਰ ਲੈਣੀ ਸਾਫ ਸਫਾਈ ਦਾ।
ਆਹ ਸਿਆਣੇ ਬੰਦੇ ਦਾ ਇਹ ਆ ਵੀ ਜਿਹੜੇ ਖਿੱਝ ਛੇਤੀ ਜਾਂਦਾ ਵਾ, ਚੱਲ ਕੋਈ ਗੱਲ ਗੁੱਲ ਵੀ ਕਰਦੇ ਨਾ, ਚੁੱਪ ਕੀਤੇ ਰਹੇਗਾ ਤੇ ਟਾਈਮ ਕੱਢਣਾ, ਕੀ ਕਰਨਾ ਫਿਰ।
ਹਾਂਜੀ। ਹਾਂਜੀ। ਨਹੀਂ ਨਹੀਂ ਦੀਦੀ, ਕੋਈ ਗੱਲ ਨਹੀਂ, ਮੰਮੀ ਦਾ ਸੁਭਾਅ ਹੀ ਬੜਾ ਚੰਗਾ ਆ। ਆਹੋ, ਵਾਧੂ ਕੋਈ ਗੱਲ ਕਰਦੇ ਨਹੀਂ।
ਦਵਾਈ ਦਵਾਈ ਖਾਂਦੇ ਕਿਸੇ ਵੇਲੇ ਕਾਹਲੇ ਪੈ ਜਾਂਦੇ ਹੁੰਦੇ ਆ।
ਹਾਂਜੀ।
ਲਵਲੀ ਨਾਲ ਵੀ ਪੈ ਜਾਂਦੇ ਹੁੰਦੇ ਸੀਗੇ। ਇਹਨੇ ਕਿਤੇ ਬਾਹਰ ਬੂਰ ਚਲ ਜਾਣਾ ਤੇ ਕਹਿਣਾ ਵੀ ਇਹ ਸਾਰਾ ਦਿਨ ਫਿਰਦਾ ਰਹਿੰਦਾ ਈ, ਏਦਾਂ ਕਰਦਾ ਈ।
ਅੱਛਾ ਅੱਛਾ।
ਤੇ ਹਾਂ, ਨਾਲੇ ਮਾਂ ਪਿਓ ਨੂੰ ਫਿਕਰ ਹੁੰਦਾ ਵਾ ਵੀ ਬਾਹਰ ਮਾੜੇ ਚੰਗੇ ਲਾਗੇ ਜਾਊਗਾ ਤੇ ਕੀ ਅਸਰ ਹੋਊਗਾ ਇਹਦੇ ਉੱਤੇ।
ਆਹੋ ਚਲੋ ਕੋਈ ਨਹੀਂ, ਫਿਰ ਕੀ ਆ, ਸਿਆਣੇ ਬੰਦਾ ਕੋਈ ਕਹਿ ਵੀ ਦੇ ਤੇ ਗੁੱਸਾ ਕਾਹਦਾ ਕਰਨਾ। ਉਹੀ ਨਾ। ਸਹੀ ਗੱਲ ਆ।
ਤੇ ਹੋਰ ਜੀ ਜਾ ਲੱਗਾ ਵਾ ਤੇਰਾ?
ਹਾਂਜੀ, ਨਹੀਂ ਵਧੀਆ ਦੀਦੀ, ਠੀਕ ਠਾਕ ਆ ਸਾਰਾ ਹੀ।
ਚੱਲ ਵਧੀਆ ਹੀ ਚਾਹੀਦਾ ਵਾ। ਚੱਲ ਆ ਵੇਖ, ਸਾਰਾ ਕੁਝ ਥਾਂ ਥਾਂ ਤੂੰ ਰੱਖਿਆ ਵਾ।
ਹਾਂਜੀ।
ਨਹੀਂ ਤੇ ਮੈਂ ਆਉਣਾ ਤੇ ਲਵਲੀ ਵਿਚਾਰੇ ਨੇ ਕਿਤੇ ਭਾਂਡੇ ਖਿਲਰੇ ਹੋਣੇ, ਕਿਤੇ ਸਮਾਨ ਖਿਲਰਿਆ ਹੋਣਾ।
ਆਹੋ, ਫਿਰ ਕੀ ਕਰ ਲੈਣਾ ਇਹਨਾਂ ਨੇ ਵੀ, ਜੋ ਕੰਮ ਘਰ ਜਨਾਨੀ ਨੇ ਕਰ ਲੈਣਾ, ਬੰਦੇ ਕੋਲ ਥੋੜਾ ਹੁੰਦਾ ਵਾ।
ਨਹੀਂ ਹੁੰਦਾ, ਨਹੀਂ ਹੁੰਦਾ ਕਿ।
ਹਾਂਜੀ।
ਹਾਂ।
ਤੇ ਚੱਲ ਇਹ ਆ ਵੀ ਹੁਣ ਚੱਲ ਲਾਗੋਂ ਜੇ ਥੋੜਾ ਬਹੁਤਾ ਕਰਨਾ ਵੀ ਪਏ ਤੇ ਚਲੋ ਕੋਈ ਨਹੀਂ, ਕਰ ਲਈਦਾ ਰਲ ਮਿਲ ਕੇ।
ਮੈਂ ਤਾਂ ਨਹੀਂ ਆ, ਤੂੰ ਰਹਿਣ ਦੇ।
ਦੀਦੀ, ਝੱਟ ਬਣ ਜਾਣੀ।
ਆ ਜਾ ਤੂੰ ਵੀ ਬਾਹਰ, ਐਵੇਂ ਲੱਗੀ ਆ।
ਤੁਸੀਂ ਬਹੋ ਉੱਥੇ, ਉਹ ਦਾਲ ਮੈਂ ਉੱਤੇ ਧਰ ਦੇਣ ਲੱਗੀ ਆ ਤੇ ਬਸ ਮਿੰਟੋ ਮਿੰਟ ਸਬਜ਼ੀ ਬਣ ਜਾਣੀ ਆ। ਦੀਦੀ, ਨਾਲੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਵੀ ਇਹਨਾਂ ਤੁਹਾਨੂੰ ਕੀਤਾ ਸੀ ਫੋਨ?
ਆਹ ਲਵਲੀ ਡਿਆ ਸੀ ਕਰਨ ਮੈਨੂੰ ਫੋਨ।
ਆਹੋ, ਮੈਂ ਇਹਨਾਂ ਨੂੰ ਆਖਿਆ ਸੀ, ਮੈਂ ਕਿਹਾ ਚੱਲ ਪੁੱਛਿਓ ਦੀਦੀ ਨੂੰ ਵੀ ਮਤਲਬ ਕਿ ਕੀ ਚਾਹੀਦਾ, ਲੀੜਾ ਕੱਪੜਾ ਬਣਾਉਣਾ ਵਾ ਜਾਂ ਪੈਸਾ ਪੂਸਾ ਵੀ ਕੀ, ਦੱਸ ਦਿਓ ਜੋ ਵੀ ਲੈਣਾ ਤੁਸੀਂ।
ਮੈਂ ਤੇ ਕਿਹਾ ਸੀਗਾ ਵੀ ਰਹਿਣ ਦਿਓ ਤੁਸੀਂ, ਕੋਈ ਗੱਲ ਨਹੀਂ, ਬਥੇਰਾ ਮੈਨੂੰ ਦਿੰਦੇ ਜੇ ਦਿਨਾਂ ਵਾਰਾਂ ਦਾ ਤੁਸੀਂ।
ਉਹ ਨਹੀਂ ਦੀਦੀ, ਫਿਰ ਕੀ ਆ, ਚੰਗੇ ਨਹੀਂ ਲੱਗੀਦਾ। ਭਾਜੀ ਆ ਤੇ ਉਹ ਕੀ ਆਖਣਗੇ? ਤੁਸੀਂ ਜੋ ਵੀ ਲੈਣਾ ਵਾ ਨਾ ਤੇ ਤੁਸੀਂ ਸਾਨੂੰ ਦੱਸ ਦਿਓ। ਜੇ ਪੈਸੇ ਲੈਣੇ ਕੋਈ ਨਹੀਂ, ਪੈਸੇ ਹੀ ਦੇ ਦਿੰਦੇ ਆ। ਜੇ ਕੋਈ ਚੀਜ਼ ਬਣਾਉਣੀ ਤੇ ਚੀਜ਼ ਬਣਾ ਲਓ, ਜੇ ਕੱਪੜੇ ਖਾਣੇ ਕੱਪੜੇ ਲੈ ਜਾਓ। ਜੋ ਵੀ ਤੁਹਾਨੂੰ ਠੀਕ ਲੱਗਦਾ ਤੁਸੀਂ ਦੱਸ ਦਿਓ।
ਕੱਪੜੇ ਵੀ ਰੁਪਿੰਦਰ ਮੈਂ ਕੀ ਕਰਨੇ ਆ, ਹੁਣ ਬਣਾਏ ਆ, ਮੁੜ ਕੇ ਰਿਵਾਜ ਬਦਲਦਾ ਰਹਿੰਦਾ ਵਾ।
ਆ ਤੇ ਉਹ ਪਏ ਹੀ ਰਹਿਣੇ ਆ।
ਪਏ ਰਹਿਣੇ।
ਮੈਂ ਵੀ ਇਹਨਾਂ ਨੇ ਇਹੋ ਸਲਾਹ ਕੀਤੀ ਸੀ, ਮੈਂ ਚੱਲ ਫਿਰ ਵੀ ਚੱਲ ਦੀਦੀ ਨੂੰ ਪੁੱਛ ਲਓ। ਤੇ ਮੈਨੂੰ ਵੀ ਪੈਸੇ ਸਹੀ ਲੱਗੇ, ਚੱਲ ਪੈਸੇ ਚੱਲ ਵਰਤ ਲਓਗੇ ਕਿਤੇ।
ਆਹ ਸੌ ਚੀਜ਼ ਲੈਣ ਕਰਨ ਵਾਲੀ ਹੁੰਦੀ, ਬੰਦਾ ਉਹ ਲੈ ਲੈਂਦਾ ਵਾ।
ਹਾਂਜੀ।
ਹਾਂ।
ਤੇ ਘਰ ਦੀਆਂ ਕਈ ਜ਼ਰੂਰਤਾਂ ਬੰਦਾ ਪੂਰੀਆਂ ਕਰ ਲੈਂਦਾ ਆ, ਤੇ ਬਾਕੀ ਤੁਸੀਂ ਵੇਖ ਲਓ, ਕਰ ਲਓ ਮੰਮੀ ਨਾਲ ਸਲਾਹ ਬਾਹਰ ਕੀ ਕਹਿੰਦੇ ਆ।
ਕੋਈ ਗੱਲ ਨਹੀਂ, ਮੈਂ ਕਰ ਲੈਂਦੀ ਮੰਮੀ ਨਾਲ।
ਆ।
ਹਾਂ, ਚੱਲ ਕਰ ਲੈ ਤੂੰ ਵੀ ਕੰਮ।
ਚਲੋ ਠੀਕ ਆ। ਚਲ, ਰੋਟੀ ਆਂਦੇ ਨਹੀਂ ਖਾਣੀ ਤੇ ਰੋਟੀ ਖਾਣ ਤੋਂ ਬਗੈਰ ਥੋੜਾ ਦੱਸ ਜਾਣ ਦੇਣਾ ਹੈ। ਚੰਗੇ ਨਹੀਂ ਲੱਗੀਦਾ, ਭਾਜੀ ਨੇ ਆਏ ਨਾਲ ਤੇ ਆਖਣਾ ਲੈ ਰੋਟੀ ਵੀ ਨਹੀਂ ਬਣਾ ਸਕੇ, ਦੋ ਜਾਣੀਆਂ ਘਰ ਵਾ। ਝੱਟ ਸਬਜ਼ੀ ਬਣ ਜਾਣੀ ਆ ਤੇ ਰੋਟੀ ਖਵਾ ਲਾਂ ਇਹਨਾਂ ਨੂੰ। ਮੰਮੀ ਪਤਾ ਨਹੀਂ ਕੀ ਫੜਾਉਂਦੇ ਆ ਦੀਦੀ ਨੂੰ ਹੱਥ ਦੇ ਵਿੱਚ। ਪੈਸੇ ਹੋਣੇ ਆ ਮੈਨੂੰ ਜਾਪਦਾ, ਜਿਹੜੇ ਆਖੇ ਸੀ ਨਾ ਉਹ ਦੇਂਦੇ ਹੋਣੇ ਆ। ਆਹੋ ਚੱਲ ਨਾਲੇ ਵਿਚਾਰੇ ਆਪਣੇ ਘਰ ਦੀ ਗਰਜ ਪੂਰੀ ਕਰ ਲੈਣਗੇ ਤੇ ਕੰਮ ਤੇ ਅੱਗੇ ਵਿਚਾਰਿਆਂ ਦਾ ਉਹੋ ਜਿਹਾ ਆ ਤੇ ਪੈਸੇ ਸਗੋਂ ਵਧੀਆ ਆ, ਪੈਸੇ ਹੀ ਦੇਂਦੇ ਹੋਣੇ ਆ। ਉਹ ਬੈਠੇ ਤਾਂ ਹੈਗੇ ਆ, ਵੇਖਾਂ ਭਲਾ ਜਾ ਕੇ।
ਚੱਲ ਰੁਪਿੰਦਰ ਹੈ ਤੇ ਚੰਗੀ ਆ, ਰੋਟੀ ਡਈ ਆ ਬਣਾਉਣ ਹੁਣ।
ਮੇਰੀ ਗੱਲ ਸੁਣ, ਆਹ ਲੈ ਫੜ, ਹੈਂ, ਕਾਂਟੇ ਈ ਓ। ਤੇ ਮੈਂ ਪਾ ਕੇ ਨਹੀਂ ਵੇਖੇ ਅਜੇ ਤੀਕਰ।
ਹਾਂ।
ਤੇ ਤੈਨੂੰ ਹੁਣ ਦੇਣੇ ਆ ਵੀ ਤੂੰ ਪਾਈਂ ਤੇ ਹੰਢਾਈਂ, ਹੈਂ। ਪਿੰਦਰ ਨੂੰ ਨੀ ਗਾ ਪਤਾ ਹੈਗਾ। ਆਹ ਵਾ ਕਾਂਟੇ, ਹੈਂ।
ਇਹ ਤੇ ਮੰਮੀ ਨਵੇਂ ਆ।
ਤੇ ਪਾਏ ਨਹੀਂ ਮੈਂ ਤੇ।
ਹਾਂ।
ਜਿੱਥੇ ਪਏ ਉੱਥੇ ਪਏ ਰਹੇ।
ਬੜੇ ਸੋਹਣੇ ਆ।
ਹੈਂ, ਆਹੋ। ਪਾਇਆ ਵੀ ਸੱਜ ਜਾਣਾ ਮੂੰਹ ਤੇਰਾ। ਇਹ ਗਾੜੀ ਕਿਸਮਤ। ਹੁਣ ਤੂੰ ਪੈਸੇ ਲੈਣੇ ਆ ਕਿ ਜਾਂ ਕੀ ਕਰਨਾ ਵਾ? ਹੈਂ?
ਲਵਲੀ ਕਹਿਣ ਡਿਆ ਮੈਂ ਪੈਸੇ ਦੇ ਦਿੰਨਾ ਤੈਨੂੰ।
ਚੰਗਾ ਸਗੋਂ ਜੋ ਲਊ ਲੈ ਲਈ, ਚੁੱਪ ਕਰਕੇ ਤੇ ਆ ਲੈ ਫੜ, ਹੈਂ।
ਮੰਮੀ ਹੈ ਚੰਗੀ ਆ, ਮੈਂ ਅੰਦਰ ਗਈ ਹਾਂ ਹੁਣ ਤੇ ਕਹਿਣ ਡਈ ਸੀ ਵੀ ਮੈਂ ਸਬਜ਼ੀ ਬਣਾਉਣ ਲੱਗੀ ਆ ਤੇ ਰੋਟੀ ਖਾ ਕੇ ਜਾਇਓ।
ਆਂਹਦੇ ਠੀਕ ਵਾ ਕੇ।
ਤੇ ਮੈਂ ਤਾਂ ਕਿਹਾ ਵੀ ਅਸੀਂ ਤੇ ਰੋਟੀ ਪਾਣੀ ਖਾ ਕੇ ਹੀ ਆਏ ਹਾਂ।
ਆਹੋ, ਤੇ ਦਾਲ ਸਬਜ਼ੀ ਉਹ ਪਾ ਲਈ ਮੁੰਡੇ ਵਾਸਤੇ ਹੈਂ।
ਚੱਲ ਏਦਾਂ ਹੀ ਕਰਦੀ ਹੁਣ ਹਨੇਰੇ ਜਾ ਕੇ, ਆਹ ਹਨੇਰੇ ਜਾ ਕੇ ਕੀ ਬਣਾਉਣਾ ਵਾ।
ਟਿਫਨ ਹੈਗਾ ਵਾ। ਆਹੋ, ਪਤਾ ਥੱਕਾ ਬੰਦਾ ਜਾਂਦਾ ਵਾ ਤੇ ਨਹੀਂ ਗੱਲ ਬਣਦੀ ਹਨਾ।
ਤੇ ਆਹ ਸਵੇਰੇ ਪਹਿਲਾਂ ਉੱਠ ਕੇ ਘਰ ਦੇ ਕੰਮ ਕੀਤੇ, ਫਿਰ ਉੱਧਰ ਚਲ ਗਈ, ਉੱਧਰੋਂ ਆਉਂਦੇ ਹੀ ਇੱਧਰ ਨੂੰ ਆ ਗਏ।
ਹਾਂ। ਹਾਂ, ਠੀਕ ਆ। ਹਾਂ, ਆ ਤੇ ਨਿਆਣੇ ਨੇ ਰੋਟੀ ਖਾਣੀ ਹੁੰਦੀ, ਕਿਸ ਤਰ੍ਹਾਂ ਖਾਊਗਾ ਵਿਚਾਰਾ।
ਤੇ ਇਹ ਖਰੇ ਦੋਵੇਂ ਜਾਣੇ ਆਹੋ ਅੰਦਰ ਡਏ ਖਰੇ ਗੱਲਾਂ ਕਰਨ।
ਡਏ ਹੋਣੇ ਆ।
ਆਹ ਹੋਰ ਤੁਸੀਂ ਦਵਾਈ ਦਵਾਈ ਟਾਈਮ ਨਾਲ ਖਾਂਦੇ ਰਹੋ।
ਹੋਰ ਠੀਕ ਆ।
ਹੁਣ ਜਿਹੜੀ ਆਹ ਦਵਾਈ ਲਿਆਂਦੀ ਆ ਨਾ, ਇਹ ਖਾ ਕੇ ਨਾ ਫਿਰ ਆਪ ਲਵਲੀ ਨਾ ਜਾਇਓ।
ਨਹੀਂ, ਮੈਂ ਖਾਈ ਜਾਂਦੀ ਦਵਾਈ। ਇੱਕ ਔਤਰਾ ਇਹ ਆ ਕਿ ਮੈਨੂੰ ਪਤਾ ਨਹੀਂ ਲੱਗਦਾ ਕਿਹੜੀ ਹੁਣ ਖਾਣੀ ਤੇ ਕਿਹੜੀ ਸਵੇਰੇ ਖਾਣੀ ਆ, ਫਿਰ ਇਹੋ ਵਿਚਾਰੀ ਦਿੰਦੀ ਆ ਮੈਨੂੰ।
ਚੱਲ ਕੋਈ ਨਹੀਂ, ਆਪੇ ਇਹਨਾਂ ਕੀ ਕਰਨਾ, ਦਵਾਈ ਦੇ ਦਿਆ ਕਰਨਗੇ।
ਆਹੋ।
ਜਦੋਂ ਨਾ ਦਿੱਤੇ, ਚੇਤਾ ਭੁੱਲ ਗਿਆ ਉਹਨੂੰ ਤਾਂ ਆਵਾਜ਼ ਦੇਤੀ ਵੀ ਰੁਪਿੰਦਰ ਮੈਨੂੰ ਦਵਾਈ ਦੇ ਦੇ।
ਹਾਂ, ਨਹੀਂ ਦੇ ਦਿੰਦੇ ਆ। ਹਾਂ ਹਾਂ, ਨਹੀਂ ਠੀਕ ਵਾ। ਕਿ ਉੱਤੇ ਲਿਖਿਆ ਹੁੰਦਾ ਵਾ, ਮੈਂ ਕਿਹੜੀ ਪੜ੍ਹੀ ਆ।
ਆਹੋ। ਮੈਂ ਵੇਖਾਂ ਦੋਵੇਂ ਜਾਣੇ ਅੰਦਰ ਬੈਠੇ ਆਈ ਨੀ ਗੇ।
ਹਾਂ, ਵੇਖਾਂ ਭਲਾ, ਵੇਖ ਲਾ।
ਲਵਲੀ ਵੇਖ, ਹੁਣ ਤੇਰਾ ਹੋ ਗਿਆ ਵਿਆਹ, ਠੀਕ ਆ ਕਿ ਨਹੀਂ?
ਹਾਂਜੀ।
ਤੇ ਪਹਿਲੇ ਕੰਮ ਸਾਰੇ ਹੀ ਛੱਡ ਦੇ।
ਨਹੀਂ, ਹੁਣ ਤੇ ਮੈਂ ਜਾਂਦਾ ਹੀ ਨਹੀਂਗਾ ਕਿਤੇ, ਕਿਤੇ ਹੀ ਅੱਜ ਕਿਤੇ ਮੁੰਡੇ ਨਾਲ ਚੱਲ ਜਾ, ਨਹੀਂ ਤੇ ਨਹੀਂ।
ਪਤਾ ਗੱਲ ਕੀ ਆ, ਉਹ ਹੈਗੇ ਛੜੇ ਛਾਂਡ, ਉਹਨਾਂ ਨੇ ਤੈਨੂੰ ਫੋਨ ਕਰੀ ਜਾਣਾ ਵੀ ਆਹ ਸਾਡੀ ਗੱਲ ਸੁਣ ਜਾ, ਫਲਾਣੇ ਥਾਂ ਚੱਲੀਏ, ਢਿੰਗੜੇ ਥਾਂ ਚੱਲੀਏ, ਤੇ ਤੂੰ ਹੁਣ ਬਿਲਕੁਲ ਕੰਮ ਬੰਦ ਕਰ ਦੇ।
ਉਹ ਆਹੋ, ਇਹ ਤੇ ਹੈ ਹੀ। ਹੂੰ ਹੂੰ। ਉਹ ਆਹੋ, ਚੱਲ ਇਹ ਤੇ ਹੈ ਹੀ ਆ।
ਠੀਕ ਆ ਕਿ ਨਹੀਂ?
ਹੂੰ।
ਤੇ ਬਾਕੀ ਸੁਭਾਅ ਸਭੂ ਠੀਕ ਵਾ?
ਨਹੀਂ, ਠੀਕ ਆ, ਸਭ ਕੁਝ ਵਧੀਆ ਵਾ।
ਅੱਛਾ।
ਤੇ ਉਹ ਕਿੱਦਾਂ ਗਲਿਆਂ ਗੁਲਿਆਂ ਤੋਂ ਬਚੀ ਆ ਕਣਕ?
ਉਹ ਸਾਡੇ ਕਿਹੜੇ ਮਰੱਬੇ ਆ ਯਾਰ, ਕਿੱਲਾ ਤੇ ਇੱਕ ਵਾ।
ਉਹ ਚਲੋ ਕਿੱਲਾ ਵਾ ਤੇ ਪਰ ਹੈ ਤੇ ਸਹੀ ਆ ਨਾ।
ਓਏ ਆਹੋ।
ਆਹ ਤੇ ਕਰਨ ਕੁਰਨ ਦਾ ਕਿੱਦਾਂ ਫੀਸਾਂ ਫੂਸਾਂ ਦਾ?
ਫੀਸਾਂ ਤਾਂ ਚੱਲੀ ਜਾਂਦਾ ਵਾ, ਦਿਹਾੜੀ ਟੱਪਾ ਲਾ ਲਈਦਾ, ਉਹ ਰੁਪਈਆ 500 ਦਿੰਦੇ ਆ।
ਅੱਛਾ। ਅੱਛਾ, ਉੱਥੇ ਪਿੰਡ 'ਚ ਹੀ ਲੱਗੇ ਕਿ ਜਾਂ ਕਿਤੇ ਬਾਹਰ ਜਾਂਦੇ?
ਤੇ ਉਹਦੇ ਨਾਲ ਹੀ ਉਹ ਕਿਤੇ ਬਾਹਰ ਲੱਗੇ ਆ।
ਅੱਛਾ ਅੱਛਾ।
ਤੇ ਉਹ ਇਹ ਆ ਵੀ ਚੱਲ ਇਹਦੀ ਫੀਸ ਫਾਸ ਨਿਕਲੀ ਜਾਂਦੀ ਆ।
ਉਹ ਚੱਲ ਉਹ ਤੇ ਹੈ ਹੀ ਆ, ਤੇ ਉੱਦਾਂ ਬੰਦਾ ਮੇਰਾ ਹੈਗਾ ਇੱਕ ਕੀੜੀ ਮਿੱਲ 'ਚ, ਤੇ ਜੇ ਕਹੋ ਤੇ ਉਹ ਤੁਹਾਨੂੰ ਲਾਗੇ ਪੈਂਦੀ ਉੱਦਾਂ ਹਨਾ, ਥੋੜ੍ਹੀ ਆ, 5 ਕਿਲੋਮੀਟਰ ਮੇਰੇ ਹਿਸਾਬ ਨਾਲ।
ਅੱਛਾ। ਆ ਕਿਹੜੀ? ਆਹੋ, ਲੱਗੇ ਹੀ ਆਪਣੇ।
ਉੱਥੇ ਹੈ ਸਹੀ ਆ, ਮੁੰਡੇ ਦਾ ਪਿਓ ਲੱਗਾ ਵਾ ਉੱਥੇ।
ਅੱਛਾ।
ਤੇ ਉਹਨਾਂ ਨਾਲ ਪੁੱਛਾਂ ਜੇ ਉੱਥੇ ਰਖਾ ਦੇ ਤੁਹਾਨੂੰ ਤੇ।
ਚੱਲ ਯਾਰ ਪੁੱਛ ਲਾ ਉਹਨੂੰ।
ਉਹ ਇਹ ਆ ਵੀ ਉੱਥੇ ਖਲੋਤਾ ਰਹਿਣਾ, ਤੇ ਇਹ ਆ ਵੀ ਰੁਪਈਆ 10,000 ਦੇਈ ਜਾਣਾ ਉਹਨਾਂ ਨੂੰ।
ਆਹ, ਚੱਲ ਕੋਈ ਗੱਲ ਨਹੀਂ, ਤੂੰ ਕਰੀਂ ਗੱਲ ਉਹਦੇ ਨਾਲ ਜੇ ਉਹ ਮੰਨਦਾ।
ਹਨਾ। ਨਹੀਂ, ਉਹਨਾਂ ਮੈਂ ਕਰੂੰਗਾ ਗੱਲ, ਸੀਜ਼ਨ ਤੇ ਚੱਲ ਰੱਖਦੇ ਹੀ ਆ, ਤੇ ਬਾਅਦ ਚੋਂ ਕਵਾਂਗੇ ਚੱਲ ਪਾਣੀ ਪੂਣੀ ਫੜਾਉਣ ਤੇ ਰੱਖ ਲਓ, ਹੋਰ ਉੱਥੇ ਕਰਨਾ ਵਾ।
ਹਾਂ ਹਾਂ ਹਾਂ। ਆਹੋ, ਚੱਲ ਇੱਦਾਂ ਕਰ ਲਈ।
ਹੈਂ, ਤਾਂ ਪੁੱਛ ਕੇ ਤੁਹਾਨੂੰ ਮੈਂ ਦੱਸੂੰਗਾ ਭਲਾ।
ਹੂੰ। ਤੇ ਦੱਸੀ ਮੈਨੂੰ ਜ਼ਰੂਰ ਫਿਰ।
ਆਹ ਕੋਈ ਨੀ, ਮੈਂ ਪੁੱਛ ਕੇ ਦੱਸੂੰਗਾ।
ਹੈਂ। ਆਹੋ, ਮੈਨੂੰ ਇਹ ਆ ਵੀ ਚੱਲ ਯਾਰ ਕਰਨ ਨੂੰ ਚੰਗੇ ਸਕੂਲ 'ਚ ਪਾਇਆ ਵਾ, ਤੇ ਜੇ ਪੜ੍ਹ ਜੂਗਾ ਕਿਤੇ ਸਾਡੇ ਵੀ ਦਿਨ ਮੁੜ ਆਉਣਗੇ।
ਉਹ ਆਹੋ, ਉਹ ਤੇ ਹੈ ਹੀ ਆ। ਨਹੀਂ, ਕੋਈ ਗੱਲ ਨਹੀਂ, ਜਦੋਂ ਫੀਸ ਕਿਤੇ ਅੜ ਜਾਂਦੀ ਹੁੰਦੀ ਤੁਸੀਂ ਫੋਨ ਕਰ ਦਿਆ ਕਰੋ, ਕੋਈ ਨਹੀਂ ਮੈਂ ਦੇ ਦਿਆ ਕਰੂੰਗਾ।
ਉਹ ਚਲੋ ਅਸੀਂ ਤੇ ਮਹਾਰਾਜ ਸਾਰੀ ਜਾਂਦਾ ਵਾ।
ਉਹ ਆਹੋ, ਉਹ ਚੱਲ ਕਿਤੇ ਔਖ ਭੀੜ ਵੇਲੇ ਪੈ ਹੀ ਜਾਂਦਾ ਕੰਮ।
ਆਹੋ, ਚਲੋ ਫਿਰ ਮੈਂ ਤੈਨੂੰ ਕਰ ਦੂੰਗਾ ਫੋਨ।
ਆਹ ਕੋਈ ਨੀ, ਤੁਸੀਂ ਫੋਨ ਕਰ ਦਿਆ ਕਰੋ।
ਹਾਂ।
ਤੇ ਮੈਂ ਵੇਖਾਂ ਭਲਾ ਰੋਟੀ ਪਾਣੀ ਕੀਤੀ ਆ ਕਿ ਨਹੀਂ ਤਿਆਰ ਉਹਨਾਂ। ਆ ਡਈ ਤੇ ਹੈਗੀ ਆ।
ਆਹੋ, ਚਲੋ ਵੇਖ ਲਓ। ਪਤਾ ਗੱਲ ਕੀ ਆ, ਹੁਣ ਲਵਲੀ ਤੇ ਕਹੀ ਜਾਂਦਾ ਵੀ ਭਾਜੀ ਜਦੋਂ ਕਿਤੇ ਲੋੜ ਹੁੰਦੀ ਤਾਂ ਦੱਸਿਓ। ਹੁਣ ਵਹੁਟੀ ਆ ਗਈ ਆ, ਅਗਲਾ ਹਿਸਾਬ ਕਿਤਾਬ ਰੱਖਣ ਲੱਗ ਪੈਣਗੇ ਤੇ ਫੇਰ ਕੀ ਕਰਾਂਗੇ?
ਤੇ ਰੁਪਿੰਦਰ ਨੇ ਬੜਾ ਸਵਾਦ ਬਣਾਇਆ।
ਨਹੀਂ, ਸੋਹਣਾ ਬਣਾਉਂਦੀ ਆ।
ਆਹੋ, ਨਹੀਂ ਅਕਲ ਸਾਰੀ ਆ। ਚੱਲ ਚੰਗੀ ਆ, ਏਦਾਂ ਹੀ ਟਾਈਮ ਪਾਸ ਹੋਈ ਜਾਣਾ ਵਾ ਤੁਹਾਡਾ ਵਧੀਆ।
ਨਹੀਂ ਤਾਂ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ।
ਹਾਂ, ਨਹੀਂ ਸਹੀ ਗੱਲ ਵਾ।
ਦੀਦੀ, ਆਹ ਸਬਜ਼ੀ ਪਾਈ ਸੀ ਕਰਨ ਵਾਸਤੇ।
ਹਾਏ ਹਾਏ, ਤੂੰ ਇਹ ਖੇਚਲ ਕਿਉਂ ਕੀਤੀ?
ਚੱਲ ਫਿਰ ਕੀ, ਕਿੱਥੇ ਬਣਾਓਗੇ ਜਾ ਕੇ?
ਨਹੀਂ, ਬਣਾਉਣਾ ਕੀ ਆ ਤੂੰ?
ਹਾਂ।
ਰਮਨ, ਰਹਿਣ ਦੇਣੀ ਸੀ ਦੱਸ।
ਕੋਈ ਗੱਲ ਨਹੀਂ ਗੀ।
ਚੱਲ ਕੋਈ ਗੱਲ ਨਹੀਂ, ਹੁਣ ਪਾਤੀ ਰੁਪਿੰਦਰ ਨੇ।
ਕੋਈ ਨਹੀਂ, ਉਹ ਕੱਲਾ ਵਿਚਾਰਾ।
ਚਲੋ ਪੇਕੇ ਦੇ ਘਰੋਂ ਖਾਣੀ ਚਾਹੀਦੀ ਚੀਜ਼।
ਹਾਂ। ਚੱਲੀਏ ਫਿਰ, ਹਨੇਰਾ ਹੋ ਜਾਣਾ ਵਾ।
ਚਲੋ।
ਉਹਨੇ ਵੀ ਉਡੀਕਣਾ।
ਉਡੀਕਦਾ ਹੋਣਾ ਕਰਨ।
ਚੰਗਾ ਮੰਮੀ ਜੀ।
ਇਹ ਚੰਗਾ।
ਦਵਾਈ ਦਵਾਈ ਟਾਈਮ ਨਾਲ ਖਾਂਦੇ ਰਹਿਓ, ਚੰਗਾ?
ਕੋਈ ਨਹੀਂ, ਖਾਣੀ, ਚੰਗਾ ਪੁੱਤ।
ਚੰਗਾ ਰੁਪਿੰਦਰ ਫਿਰ।
ਤੇ ਤੁਸੀਂ ਕਦੋਂ ਆਓਗੇ ਤੁਸੀਂ?
ਠੀਕ ਆ ਭਾਜੀ। ਅਸੀਂ ਵੀ ਕਰਨੇ ਸਲਾਹ ਤੇ ਫਿਰ ਆਉਂਦੇ ਇੱਕ ਦੋ ਦਿਨ ਤੱਕ।
ਮਾਰਿਓ ਫੇਰਾ, ਚੰਗਾ? ਹਾਂ, ਚਲੋ ਠੀਕ ਆ ਮੰਮੀ।
ਹਾਂਜੀ, ਠੀਕ।
ਠੀਕ ਪੁੱਤ।
ਚੱਲ ਮੈਂ ਕਿੱਥੇ ਜਾ ਕੇ ਐਵੇਂ ਬਣਾਉਂਦੇ ਰਹਿਣਗੇ।
ਨਹੀਂ, ਵਧੀਆ
ਤੇ ਚੱਲ ਪਾ ਦਿੰਨੇ ਆ ਤੇ ਉਹ ਨਿਆਣਾ ਵਿਚਾਰਾ, ਉਹਦਾ ਧਿਆਨ ਹੋਣਾ ਵਾ।
ਵਾਧੂ ਤੇ ਬਣ ਜਾਂਦੀ, ਆਮ ਹੀ ਚੀਜ਼ ਆ ਘਰਾਂ ਦੇ ਵਿੱਚ।
ਕਿੰਨੀ ਕੁ ਖਾਣੀ, ਹੁਣ ਵੀ ਰੋਟੀ ਖਾ ਲਈ ਆ ਤੇ ਰਾਤ ਨੂੰ ਵੈਸੇ ਨੀ ਜੀ ਕਰਨਾ ਖਾਣ ਨੂੰ।
ਨਹੀਂ, ਬਿਲਕੁਲ ਠੀਕ।
ਆਹ ਤੇ ਸਵੇਰੇ ਕੋਈ ਨੀ ਕੁਛ ਬਣਾ ਲਾਂਗੇ ਸਬਜ਼ੀ ਵਗੈਰਾ, ਹੋਰ ਕੀ।
ਕੋਈ ਗੱਲ ਨਹੀਂ ਗੀ।
ਚੱਲ ਆਪੇ ਖਾ ਖੂ ਲੈਣਗੇ, ਕਿੱਥੇ ਜਾ ਕੇ ਫੇਰ ਬਣਾਉਂਦੀ ਰਹੂਗੀ।
ਲੈ ਮੁੰਡਾ ਬੈਠਾ ਹੋਣਾ, ਉਡੀਕਦਾ ਹੋਣਾ ਵੀ ਆਏ ਨਹੀਂ ਗੇ ਅਜੇ।
ਆਹੋ, ਨਹੀਂ ਉਹਨੇ ਫਿਰ ਚੱਲ ਵਿਚਾਰੇ ਨੇ ਉਡੀਕਣਾ ਹੀ ਆ।
ਹਾਂ।
ਮੈਂ ਤਾਂ ਆਖਿਆ ਨਾਲ ਹੀ ਲੈ ਆਉਂਦੇ ਤਾਂ ਮੈਂ ਛੱਡ ਆਈ ਘਰੇ ਹੀ ਉਹਨੂੰ।
ਆਂਦੀ ਪੜ੍ਹਨ ਡਿਆ ਵਾ ਇਹ, ਪੇਪਰ ਦੇਣੇ ਆ ਗਏ ਨੇ ਨਾ।
ਪਰ ਚੱਲ ਤੇ ਜਾਂਦੇ ਆ ਘਰੋਂ, ਪਰ ਫਿਰ ਵੀ ਨਿਆਣੇ ਦਾ ਧਿਆਨ ਤੇ ਹੁੰਦਾ ਹੀ ਆ ਨਾ।
ਨਹੀਂ, ਹੁੰਦਾ ਤਾਂ ਹੈਗਾ ਵਾ।
ਹਾਂ, ਤੇ ਤੁਸੀਂ ਵੀ ਹੁਣ ਚੱਲ ਜਾਓ ਅੰਦਰ, ਠੰਡ ਜਿਹੀ ਹੋ ਗਈ ਆ।
ਕੋਈ ਨਹੀਂ, ਜਾਂਦੀ ਆ ਮੈਂ। ਪਤਾ ਕੀ ਆ, 10,000 ਰੁਪਈਆ ਦੇ ਦਿੱਤਾ ਵਾ।
ਅੱਛਾ।
ਤੇ ਕੱਪੜੇ ਜਿਹੜੇ ਤੁਸੀਂ ਜਾਓਗੇ ਤੇ ਫਿਰ ਤੁਸੀਂ ਕੱਪੜੇ ਜਿਸ ਤਰ੍ਹਾਂ ਦੇ ਖਾਣੇ ਲੈ ਜਿਓ।
ਆ ਕੋਈ ਨਹੀਂ, ਲੈ ਜਾਂਗੇ ਤੇ।
ਨਾਲ ਮੁੰਡੇ ਦੇ ਬਣਾ ਲਿਓ, ਉਹਨਾਂ ਦੋਵਾਂ ਜੀਆਂ ਦੇ ਬਣਾ ਲਿਓ।
ਅੱਛਾ।
ਜੇ ਜੇ ਜੀ ਕਰੂਗਾ ਤੇ ਬਣਾ ਕੇ ਤੇ ਲੈ ਆਇਓ ਤੇ ਦੂਸਰੇ ਦਿਨ ਚੱਲ ਜਿਓ।
ਕੋਈ ਨਹੀਂ, ਜਾਂਦੇ ਆ ਇੱਕ ਦੋ ਦਿਨ ਤੱਕ ਤੇ ਫਿਰ ਕੱਪੜੇ ਕੋਈ ਨਹੀਂ ਬਣਾ ਲਿਆਉਂਦੇ ਆ ਸ਼ਹਿਰੋਂ ਤੇ ਨਾਲ ਮੁੰਡੇ ਦਾ ਲੈ ਆਵਾਂਗੇ
ਉਹਨੇ ਵਿਚਾਰੇ ਨੇ ਕੀ ਆਖਣਾ ਵਾ?
ਨਹੀਂ ਨਹੀਂ, ਆਖਣਾ ਤਾਂ ਨਹੀਂ ਕੁਛ ਵੀ, ਕੋਈ ਨਹੀਂ, ਲੈ ਜਾਂਗੇ।
ਬਣਾ ਕੇ ਦਿਓ ਆਪਣੇ ਆਪ, ਸਾਨੂੰ ਚਾਹੀਦੀ ਥੋੜ੍ਹੀ ਜਿਹੀ।
ਹਾਂਜੀ, ਕੋਈ ਨਹੀਂ, ਬਣਾ ਦਾਂਗੇ।
ਇਹ ਕੀ ਕਰਨ ਡਏ ਤੁਸੀਂ?
ਓਏ ਆ ਯਾਰ, ਕੁੱਤੇ ਸੁੱਟ ਜਾਂਦੇ ਆ ਤੂੜੀ, ਫੇਰ ਤਾਂ ਕਰਨ ਡਿਆ, ਹੋਰ ਕੀ ਕਰਾਂ?
ਤੇ ਤੁਹਾਨੂੰ ਤਾਂ ਹੀ ਮੈਂ ਕਹਿੰਨੀ ਆ ਵੀ ਇਹਨੂੰ ਵੇਚ ਦੋ, ਡੰਗਰ ਤੇ ਆਪਣੇ ਕੋਲ ਕੋਈ ਨਹੀਂ ਗਾ ਹੈਗਾ, ਤੇ ਜਿੰਨਾ ਚਿਰ ਨੂੰ ਕੋਈ ਡੰਗਰ ਵੱਛਾ ਲੈਣਾ ਵਾ, ਓਨਾ ਚਿਰ ਨੂੰ ਤੂੜੀ ਨਵੀਂ ਆ ਜਾਣੀ ਆ।
ਉਹ ਤੂੜੀ ਹੁਣ ਰਮਨ ਮੁਫਤ ਕਿੱਦਾਂ ਦੇ ਦਈਏ? 250-300 ਰੁਪਏ ਕੁਇੰਟਲ ਲੈਣ ਡਏ।
ਤੇ ਫੇਰ ਉਹਨੂੰ ਵੇਚਣੀ ਤਾਂ ਪੈਣੀ, ਨਵੀਂ ਨਹੀਂ ਕਿਤੇ ਪਾਉਣੀ?
ਉਹ ਪਾਉਣੀ ਤੇ ਹੈਗੀ ਆ, ਚੱਲ ਵੇਖ ਲੈਨੇ ਆ ਜੇ ਪੁੱਛ ਕੇ ਕਿਸੇ ਨੂੰ।
ਨਾਲੇ ਨਾ ਸੱਚ ਮੈਨੂੰ ਚੇਤਾ ਆਇਆ ਵੀ ਥਾਂ ਥੂੰ ਬਣਾ ਕੇ ਸਬਜ਼ੀ ਲਾਈਏ, ਗਰਮੀਆਂ ਦੀਆਂ ਸਬਜ਼ੀਆਂ ਦੇ ਦਿਨ ਆ ਗਏ ਆ।
ਚੱਲ ਲਾ ਲੈਨੇ ਆ, ਕੀ
ਜਿਹੜੀ ਲੈ ਕੇ ਭਾਈਆਂ ਕੋਲ ਖਾਈ ਦੀ, ਕਿਤੇ ਅੰਤਰੇ ਕਿੰਨੀਆਂ ਸਪਰੇਆਂ ਦਵਾਈਆਂ ਉਹਨਾਂ ਨੂੰ ਹੋਈਆਂ ਹੁੰਦੀਆਂ ਵਾ।
ਲਾ ਲੈਨੇ ਆ ਬਾਬਾ।
ਤੇ ਨਾਲੇ ਆਓ, ਉੱਥੇ ਆਓ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਕੰਮ ਆ ਕੋਈ?
ਕੰਮ ਵਾ, ਦੱਸਦੀ ਆ ਤੁਹਾਨੂੰ ਮੈਂ।
ਚੱਲ ਫਿਰ।
ਗੱਲ ਮੈਂ ਤੁਹਾਨੂੰ ਦੱਸਦੀ ਆ।
ਅੱਛਾ।
ਜਦੋਂ ਆਪਾਂ ਕੱਲ ਪਿੰਡ ਨਹੀਂ ਸੀ ਗਏ?
ਆਹੋ।
ਤੇ ਮੰਮੀ ਨੇ ਨਾ ਮੈਨੂੰ ਆਪਣੇ ਕਾਂਟੇ ਦੇ ਦਿੱਤੇ ਸੀ।
ਹਾਂ।
ਆਂਹਦੇ ਵੀ ਰਮਨਾ ਤੂੰ ਲੈ ਜਾ, ਤੇ ਮੁੜ ਕੇ ਲਵਲੀ ਤੇ ਰੁਪਿੰਦਰ ਆਉਣਗੇ ਨਾ, ਉਹ ਕੱਪੜੇ ਬਣਾ ਕੇ ਲਿਆਉਣਗੇ ਤੇ ਨਾਲ ਤੈਨੂੰ ਪੈਸੇ ਦੇ ਆਉਣਗੇ।
ਅੱਛਾ।
ਤੇ ਉਹ ਫਿਰ ਮੈਂ ਲੈ ਆਈ ਹਾਂ, ਵਿਖਾਲਾਂ ਤੁਹਾਨੂੰ ਮੈਂ?
ਮੇਰੀ ਗੱਲ ਸੁਣ ਰਮਨ, ਮੈਂ ਕੀ ਵੇਖਣੇ ਆ? ਰੁਪਿੰਦਰ ਉੱਥੇ ਸੀ ਜਦੋਂ ਦਿੱਤੇ ਆ ਕਾਂਟੇ ਮੰਮੀ ਨੇ?
ਨਹੀਂ ਨਹੀਂ, ਰੁਪਿੰਦਰ ਤਾਂ ਨਹੀਂ ਉੱਥੇ, ਰੁਪਿੰਦਰ ਤਾਂ ਰਸੋਈ 'ਚ ਕੰਮ ਕਰਨ ਡਈ ਸੀ, ਮੈਂ ਤਾਂ ਮੰਮੀ ਦੋਵੇਂ ਜਾਣੇ।
ਤੇ ਲਵਲੀ ਨੂੰ ਪਤਾ ਇਸ ਗੱਲ ਦਾ?
ਨਹੀਂ, ਲਵਲੀ ਨੂੰ ਨਹੀਂ ਪਤਾ।
ਰਮਨ, ਤੈਨੂੰ ਮੈਂ ਇਹ ਗੱਲ ਕਹੀ ਸੀ ਨਾ ਵੀ ਮੰਮੀ ਕੋਲ ਕੋਈ ਚੀਜ਼ ਨਾ ਲਿਆਈਂ, ਕਿਹਾ ਸੀ ਮੈਂ ਤੈਨੂੰ?
ਤੁਸੀਂ ਤੇ ਮੈਨੂੰ ਕਿਹਾ ਸੀ, ਹੁਣ ਮਾਂ ਵਾ, ਉਹਨੇ ਮੈਨੂੰ ਦੇਣਾ ਹੀ ਸੀ ਕੋਈ ਨਾ ਕੁਝ ਵਿਆਹ ਦਾ, ਫਿਰ ਕੀ ਹੋ ਗਿਆ?
ਤੇ ਦੇਣਾ ਸੀ ਤੇ ਫਿਰ ਹੁਣ ਲਵਲੀ ਹੁਣਾਂ ਦੇ ਹੁੰਦਿਆਂ ਦਿੰਦੇ ਫਿਰ ਤੈਨੂੰ।
ਉਹ ਹਾਂ ਗੱਲਾਂ ਨਾ ਤੁਸੀਂ ਸੋਚੋ, ਉਹ ਕਹਿੰਦੀ ਵੀ ਉਦਾਂ ਤੇ ਮੈਂ ਇਹ ਵਹੁਟੀ ਨੂੰ ਪਾਉਣੇ ਸੀ ਤੇ ਵਹੁਟੀ ਨੂੰ ਫਿਰ ਸੈੱਟ ਦੋ ਬਣਾ ਤੇ, ਤੇ ਸੈੱਟ ਦੇ ਨਾਲ ਹੀ ਉਹਨੂੰ ਟੌਪਸ ਬਣਾ ਤੇ, ਤਾਂ ਆਂਦੀ ਇਹ ਮੇਰੇ ਕੋਲ ਨਵੇਂ ਪਏ ਸੀ ਤੇ ਤੂੰ ਲੈ ਜਾ, ਤੂੰ ਪਾ ਲਈ।
ਉਹ ਗੱਲ ਤੇ ਰਮਨ ਚੱਲ ਕੋਈ ਗੱਲ ਨਹੀਂ, ਉਹਨਾਂ ਚੱਲ ਵਿਆਹ ਦੀ ਤੈਨੂੰ ਵਧਾਈ ਵਧੂਈ ਦਿੱਤੀ ਆ, ਪਰ ਬੰਦਾ ਮੇਰਾ ਨਹੀਂ ਦਿਲ ਮੰਨਦਾ। ਮੈਂ ਤਾਂ ਕਹਿੰਦਾ ਅਜੇ ਵੀ ਤੂੰ ਦੇ ਦੇ ਮਾਤਾ ਨੂੰ।
ਐਵੇਂ ਮੈਂ ਦੇਵਾਂ? ਮੈਂ ਨਹੀਂ ਦੇ ਕੇ ਆਉਣੇ ਹੁਣ, ਕੋਈ ਗੱਲ ਨਹੀਂ, ਮਾਵਾਂ ਧੀਆਂ ਨੂੰ ਦਿੰਦੀਆਂ ਹੀ ਹੁੰਦੀਆਂ ਵਾ।
ਉਹ ਚੱਲ ਫਿਰ ਇਦਾਂ ਕਰੀ, ਹੁਣ ਗਾੜੀ ਬਾਲ ਬੱਚਾ ਹੋਊਗਾ ਤੇ ਫਿਰ ਹੁਣ ਇਦਾਂ ਵਾਪਸ ਮੋੜਦੀ, ਹੁਣ ਕੀ ਕਰਨਾ?
ਹੱਦ ਹੋ ਗਈ, ਕਿਹੜੀ ਗੱਲੋਂ ਮੈਂ ਵਾਪਸ ਮੋੜਦਾ? ਉਹਨਾਂ ਮੈਨੂੰ ਦਿੱਤੇ ਆ ਵੀ ਵਿਆਹ ਕੀਤਾ ਵਾ ਭਰਾ ਦਾ, ਤੇ ਕੁਛ ਨਾ ਕੁਛ ਤੇ ਉਹਨਾਂ ਦੇਣਾ ਸੀ। ਚੱਲ ਕੋਈ ਗੱਲ ਨਹੀਂ, ਜਿਹੜੀ ਹੁਣ ਚੀਜ਼ ਦੇਤੀ ਆ ਨਾ ਦੇਤੀ, ਕੋਈ ਵਹੁਟੀ ਨੇ ਕੀ ਕਹਿਣਾ ਵਾ? ਵਹੁਟੀ ਨੂੰ ਸਭ ਕੁਝ ਉੱਥੇ ਮਿਲਣ ਡਿਆ, ਲੀੜਾ ਕੱਪੜਾ, ਪੈਸਾ ਧੇਲਾ, ਘਰ ਬਣਿਆ ਮਿਲ ਗਿਆ, ਹੋਰ ਕੀ ਚਾਹੀਦਾ ਵਾ?
ਚੱਲ ਠੀਕ ਆ ਫਿਰ, ਹੁਣ ਜੋ ਤੂੰ ਕਰ ਆਈ ਹੈ ਠੀਕ ਹੀ ਠੀਕ ਵਾ।
ਤੇ ਦੂਜੀ ਗੱਲ ਇਹ ਆ ਵੀ ਕਰਨ ਦੀ ਐਡਮਿਸ਼ਨ ਕਰਾਉਣੀ ਆ, ਪੇਪਰ ਉਹਦੇ ਗਏ ਆ ਖਤਮ ਹੋ, ਤੇ ਉਹਨੂੰ ਬਿਠਾਲ ਕੇ ਪੁੱਛੋ ਵੀ ਕਿੱਥੇ ਐਡਮਿਸ਼ਨ ਕਰਾਉਣੀ। ਮੇਰਾ ਤਾਂ ਇਰਾਦਾ ਇੱਥੇ ਹੀ ਕਰਵਾ ਦਈਏ, ਖਰਚਾ ਤਾਂ ਠੀਕ ਹੈ ਇੱਥੇ ਵੱਧ ਵਾ, ਪਰ ਇਹ ਵੀ ਪੜ੍ਹਾਈ ਚੰਗੀ ਆ।
ਚੱਲ ਇੱਥੇ ਕਰਾ ਦਿੰਨੇ ਆ।
ਹਨਾ, ਨਾਲੇ ਬੱਸ ਤੇ ਬਹਿ ਕੇ ਗੇਟ ਅੱਗੋਂ ਚਲ ਜਾਂਦਾ ਤੇ ਗੇਟ ਅੱਗੇ ਉਤਰ ਜਾਂਦਾ, ਸਾਨੂੰ ਕੋਈ ਫਿਕਰ ਨਹੀਂ ਹੁੰਦਾ।
ਚੱਲ ਉੱਥੇ ਪਤਾ ਕਰ ਲੈਨੇ ਆ ਵੀ ਐਡਮਿਸ਼ਨ ਕਿੰਨੀ ਆ ਤੇ ਫਿਰ।
ਬਾਹਰ ਕੇ ਸਕੂਲ ਚ ਪਾਇਆ ਨਾ, ਅੱਜ ਕੱਲ ਮੰਡੀਰ ਵਾਦਾ ਲੜਦਾ ਬੜਾ ਵਾ ਤੇ ਮੁੜ ਕੇ ਨਾ ਨਿਆਣੇ ਵੱਲ ਧਿਆਨ ਰਹਿੰਦਾ ਵਾ।
ਆਹੋ, ਇਹ ਤਾਂ ਗੱਲ ਤੇਰੀ ਠੀਕ।
ਸਾਰੇ ਨਿਆਣੇ ਗੁੱਸੇ 'ਚ ਭਰੇ ਹੁੰਦੇ ਆ। ਤੇ ਨਾਲੇ ਲਿਆਓ ਤੁਸੀਂ ਭਿੰਡੀਆਂ ਦੇ ਬੀ ਬਾ ਤੇ ਸਬਜ਼ੀ ਸੁਬਜ਼ੀ ਲਾਈਏ।
ਚੱਲ ਫਿਰ ਮੈਂ ਲੈ ਆਵਾਂ।
ਦੱਸ, ਜੇ ਮਾਤਾ ਨੇ ਦੇ ਹੀ ਦਿੱਤੇ ਆ ਤੇ ਨਾਰਾਜ਼ ਹੋਣ ਡੇ, ਤੂੰ ਕਿਉਂ ਲੈ ਕੇ ਆਈ? ਜਿਹੜੀ ਚੀਜ਼ ਦਿੱਤੀ ਮੈਂ ਲੈ ਕੇ ਆਉਣੀ ਨਹੀਂ? ਨਾਲੇ ਹੁਣ ਮੈਂ ਡਰਦੀ ਥੋੜਾ ਰਿਹਾ ਕਰਨਾ।
ਮੈਨੂੰ ਸਮਝ ਨਹੀਂ ਲੱਗਣ ਦੀ ਵੀ ਉਦਣ ਮੰਮੀ ਨੇ ਨਾ ਸਮਾਨ ਕਿਹੜਾ ਫੜਾਇਆ ਸੀ ਦੀਦੀ ਨੂੰ। ਇਹ ਕਹਿੰਦੇ ਸੀ ਕਿ 10,000 ਰੁਪਈਆ ਦੇਣਾ ਵਾ, ਵੀ ਚੱਲ ਪੈਸੇ ਕੰਮ ਆ ਜਾਣਗੇ ਉਹਨਾਂ ਦੇ। ਤੇ ਨਾਲੇ ਮੰਮੀ ਨੇ ਹੱਥ ਦੇ ਵਿੱਚ ਕੁਛ ਫੜਾਇਆ ਸੀ, ਮੈਨੂੰ ਸਮਝ ਨਹੀਂ ਲੱਗਣ ਦੀ ਵੀ ਹੈ ਕੀ ਸੀ ਉਹ। ਪਰ ਉਦਾਂ ਇੱਕ ਵਾਰ ਇਹਨਾਂ ਦੇ ਨਾਲ ਗੱਲ ਕਰਾਂ, ਮੇਰਾ ਤਾਂ ਪੁੱਛਦੀ ਆ ਇਹਨਾਂ ਨੂੰ ਵੀ ਮੰਮੀ ਨੇ ਕੀ ਦਿੱਤਾ ਸੀ ਭਲਾ, ਪੁੱਛੋ ਹਾਂ ਮੰਮੀ ਨੂੰ ਭਲਾ ਕੀ ਬੋਲਦੇ ਆ, ਵੀ ਦਿੱਤਾ ਵਾ ਕੁਛ ਕਿ ਨਹੀਂ ਦਿੱਤਾ, ਮੈਨੂੰ ਭੁਲੇਖਾ ਲੱਗਾ ਵਾ। ਪਰ ਨਹੀਂ, ਮੈਂ ਨੀ ਗਾ ਦੱਸਣਾ ਇਹਨਾਂ ਨੂੰ, ਫੇਰ ਇਹਨਾਂ ਨੇ ਕਹਿਣਾ ਵਾ ਵੀ ਲੈ ਵੇਖ ਕਿੱਡੇ ਨਿਨਵੇ ਲੈਂਦੀ ਫਿਰਦੀ ਆ। ਤੇ ਪਰ ਜੇ ਉਹਦਾ ਗੱਲ ਇੱਕ ਬਣਦੀ ਆ ਕਿ ਮੰਮੀ ਮੈਨੂੰ ਜੇ ਪੁੱਛ ਕੇ ਵੀ ਚੀਜ਼ ਦੇ ਦਿੰਦੇ ਤੇ ਫਿਰ ਕੀ ਸੀ? ਮੈਂ ਵੀ ਤਾਂ ਹੁਣ ਇਸ ਘਰ ਦੇ ਵਿੱਚ ਬਰਾਬਰ ਦੀ ਆ। ਮੇਰੇ ਨਾਲ ਸਲਾਹ ਕਰਦੇ ਵੀ ਰੁਪਿੰਦਰ ਆਹ ਚੀਜ਼ ਦੇਣੀ ਆ, ਤੇ ਨਾਲੇ ਉਦੋਂ ਸਲਾਹ ਆਪਾਂ ਕੀਤੀ ਤੇ ਹੈਗੀ ਸੀ ਵੀ ਮੰਮੀ ਜੀ ਚੱਲ 10,000 ਰੁਪਈਆ ਦੇ ਦਿੰਦੇ ਆ। ਪਰ ਪਤਾ ਨਹੀਂ ਮੰਮੀ ਨੇ ਕਿਉਂ ਇਦਾਂ। ਚੱਲ ਕੋਈ ਗੱਲ ਨਹੀਂ, ਵੇਹਨੇ ਆ ਵੀ ਕੀ ਬਣਦਾ ਤੇ ਕੀ ਨਹੀਂ ਬਣਦਾ। ਜੇ ਗਾੜੀ ਵੀ ਕੋਈ ਚੀਜ਼ ਦੇਣਗੇ, ਕੋਈ ਨਹੀਂ, ਵੇਖੂੰਗੀ ਨਾ ਭਲਾ ਵੀ ਕੀ ਕਰਦੇ ਆ ਤੇ ਕੀ ਨਹੀਂ, ਤੇ ਫੇਰ ਗੱਲ ਕਰੂੰਗੀ ਘਰ ਦੇ ਵਿੱਚ।
ਨਾ ਬੀਬੀ ਲੱਭਣ ਡਈ ਆ ਕਿਤੇ, ਨਾ ਰੁਪਿੰਦਰ ਦਿਖਣ ਡਈ ਆ। ਰੁਪਿੰਦਰ ਅੰਦਰ ਹੋਣੀ ਆ।
ਹਾਂਜੀ।
ਕਿੱਥੇ ਵੜੇ ਜੇ ਅੰਦਰ ਤੁਸੀਂ?
ਜਾਣਾ ਕਿੱਥੇ ਆ, ਕੁਛ ਵੀ ਨਹੀਂ, ਅੰਦਰ ਹੀ ਬੈਠੀ ਸੀ ਕੰਮ ਕਰਕੇ।
ਤੇ ਉਹ ਬੀਬੀ ਵੀ ਅੰਦਰ ਵਾ?
ਨਾ, ਮੰਮੀ ਕਿੱਥੋਂ ਘਰ ਹੈਗੇ ਆ।
ਘਰ ਨਹੀਂ ਹੈਗੇ, ਕਿੱਥੇ ਗਏ ਆ?
ਪਤਾ ਨਹੀਂ ਆ, ਆਖਣ ਦੇ ਸੀ ਖਰੇ ਗੁਆਂਢੀਆਂ ਘਰ ਚੱਲੇ, ਮੈਂ ਜ਼ਿਆਦਾ ਖਰੇ ਉਹਨਾਂ ਘਰ ਚੱਲ ਗਏ ਆ।
ਸਵੇਰ ਦੀ ਗਈ, ਆਈ ਨਹੀਂ ਅਜੇ?
ਨਾ, ਹਲੇ ਕਦੋਂ ਆਏ ਆ।
ਲੈ, ਉਦਾਂ ਬਿਮਾਰ ਹੀ ਆ ਤੇ ਵੇਖ ਲੈ ਸਵੇਰ ਦੀ ਗਈ ਉਹਨਾਂ ਘਰ।
ਚਲੋ ਕੋਈ ਗੱਲ ਨਹੀਂ, ਜਾਣ ਦਿਆ ਕਰੋ ਫਿਰ ਕੀ ਆ।
ਤੇ ਉਹ ਦਵਾਈ ਦਵਾਈ?
ਦਵਾਈ ਖਾ ਲਈ ਆ ਉਹਨਾਂ ਨੇ।
ਅੱਛਾ।
ਦਵਾਈ ਖਾ ਖੂ ਕੇ, ਰੋਟੀ ਖਾ ਕੇ ਫੇਰ ਹੀ ਗਏ ਆ।
ਤੇ ਉਹ ਦੁਪਹਿਰਾਂ ਦੀ ਤੇ ਲੇਟ ਹੋ ਗਈ ਨਾ, ਵੇਖ ਲੈ 2 ਵੱਜ ਗਏ, 12 ਵਜੇ ਖਾਣੀ ਸੀ।
ਆਹੋ, ਟਾਈਮ ਤੋਂ ਕਿੰਨਾ ਹੀ ਹੋ ਗਿਆ ਵਾ ਤੇ ਪਤਾ ਹੀ ਨਹੀਂ ਹੋਣਾ ਉਹਨਾਂ ਨੂੰ ਵੀ ਦੁਪਹਿਰੇ ਖਾਣੀ ਆ ਗੋਲੀ।
ਉੱਥੇ ਡਈ ਹੋਣੀ ਬੁੜੀਆਂ ਨਾਲ।
ਪਰ ਹੈ ਤਾਂ ਸਹੀ, ਪਰ ਆਪਣੀ ਸਿਹਤ ਵੱਲ ਧਿਆਨ ਦੇਣਾ ਚਾਹੀਦਾ ਵਾ ਨਾ, ਵੀ ਜਦੋਂ ਪਤਾ ਬੰਦਾ ਵੀ।
ਤੇਰੀ ਗੱਲ ਸੁਣ, ਵਿਆਹ ਤੋਂ ਪਹਿਲਾਂ ਮੈਂ ਬੜਾ ਡੱਕਦਾ ਰਿਹਾ ਮੈਨੂੰ।
ਹਾਂਜੀ।
ਪਰ ਇਹ ਆ ਵੀ ਉਦੋਂ ਤੇ ਮੇਰੀ ਮੰਨੀ ਨਹੀਂ, ਤੇ ਤੂੰ ਹੀ ਹੁਣ ਕਹਿ ਕੇ ਵੇਖ ਲੈ ਇਹਨੂੰ।
ਮੈਂ ਕਹਿੰਦੀ ਚੰਗੀ ਨਹੀਂ ਗੀ ਲੱਗਦੀ, ਉਹਨਾਂ ਆਖਣਾ ਵਾ ਵੀ ਲੈ ਹੁਣ ਆਈ ਆ ਤੇ ਹੁਣ ਆ ਕੇ ਤੇ ਮੈਨੂੰ ਡੱਕਣ ਲੱਗ ਪਈ ਆ। ਤੇ ਚਲੋ ਕੋਈ ਗੱਲ ਨਹੀਂ, ਜੇ ਜਾਂਦੇ ਆ ਨਾ ਆਂਢ ਗੁਆਂਢ, ਚਲੋ ਜਾਣਾ ਉਹਨੂੰ ਹੀ ਹੁੰਦਾ ਵਾ।
ਓਏ ਹੁੰਦਾ ਤਾਂ ਸਹੀ ਆ, ਜੇ ਦਵਾਈ ਇੱਕ ਦਿਨ ਵੀ ਲੇਟ ਹੋ ਗਈ ਨਾ, ਅੱਗੇ ਇੱਕ ਦਿਨ ਲਿਆਂਦੀ ਨਹੀਂ ਸੀ ਮੈਂ ਕਿਹਾ ਚੱਲ ਅਗਲੇ ਦਿਨ ਲਿਆ ਦੂੰਗਾ, ਤੇ ਮੁੜ ਕੇ ਅਗਲੇ ਦਿਨ ਹੀ ਚੱਕਰ ਆ ਗਿਆ ਸੀ ਇਹਨੂੰ ਅੰਦਰ।
ਹਾਂਜੀ।
ਉਹ ਆਂਦਾ ਸੀ ਦਵਾਈ ਨਾ ਭੱਜਣ ਦਿਆ ਕਰੋ।
ਆਹ ਤੇ ਕੀ ਕਰਨਾ ਫਿਰ, ਮੈਨੂੰ ਇਹ ਆ ਵੀ ਜੇ ਮੈਂ ਕਿਹਾ ਨਾ, ਚਾਹੇ ਤੁਸੀਂ ਇਦਾਂ ਕਰੋ ਕਿ ਦੀਦੀ ਨੂੰ ਫੋਨ ਲਾਓ ਤੇ ਦੀਦੀ ਨੂੰ ਕਹੋ ਵੀ ਫੋਨ ਲਾ ਕੇ ਤੇ ਇਹਨਾਂ ਨੂੰ ਥੋੜਾ ਬਹੁਤਾ ਸਮਝਾਓ ਵੀ ਇਦਾਂ ਕਰਕੇ ਤੁਰੇ ਰਹਿੰਦੇ ਆ, ਕਦੀ ਕਿਸੇ ਘਰ ਤੇ ਕਦੀ ਕਿਸੇ ਘਰ, ਇਹ ਵੀ ਥੋੜਾ ਬਹੁਤਾ ਇਹਨਾਂ ਨੂੰ ਫੋਨ ਤੇ ਕਹੋ, ਸਮਝਾਓ।
ਮੇਰਾ ਇਰਾਦਾ ਉਹਨੂੰ ਲਾਵਾਂ ਤੇ ਫਿਰ ਆਪੇ ਇਹਨੂੰ। ਉਹ ਸਮਝਾਉਣਾ ਨਹੀਂ ਆ ਉਹਨੇ, ਉਹਨੇ ਪੈਣਾ ਵਾ ਫਿਰ ਇਹਨੂੰ, ਤੇ ਫਿਰ ਐ ਇਹਨੇ ਠੰਡੀ ਹੋ ਕੇ ਬਹਿ ਜਾਣਾ ਵਾ ਘਰ।
ਤੁਸੀਂ ਉਹਨੂੰ ਕਹੋ, ਮੈਂ ਨੀ ਗਾ ਕੁਛ ਕਹਿਣਾ ਹੈਗਾ, ਕਿਉਂਕਿ ਮੈਂ ਫਿਰ ਜੇ ਕੋਈ ਗੱਲ ਕੀਤੀ ਨਾ ਤੇ ਆਖਣਾ ਵਾ ਵੀ ਲੈ ਹੁਣ ਵਿਆਹੀ ਆਈ ਆ ਤੇ ਮੈਨੂੰ ਆ ਕੇ ਮੱਤਾਂ ਦੇਣ ਡਈ ਆ।
ਚੱਲ ਕੋਈ ਗੱਲ ਨਹੀਂ, ਮੈਂ ਲਾਉਣਾ ਵਾ ਫੋਨ ਉਹਨੂੰ।
ਇਹ ਕਰਕੇ ਤੁਸੀਂ ਦੀਦੀ ਨਾਲ ਗੱਲ ਕਰੋ। ਆਹੋ, ਤੇ ਆਪੇ ਦੀਦੀ ਗੱਲ ਕਰਨਗੇ ਆਪੇ ਉਹਨਾਂ ਨੇ, ਉਹ ਤੇ ਚਲੋ ਫੇਰ ਵੀ ਉਹਨਾਂ ਮਾਵਾਂ ਧੀਆਂ ਦੀ ਗੱਲ ਵਾ।
ਓਏ ਆਹੋ।
ਆਹੋ, ਤੇ ਨਾ ਧੀ ਦਾ ਗੁੱਸਾ ਹੀ ਲੱਗਣਾ ਵਾ, ਤੇ ਜੇ ਮੈਂ ਕਹੀ ਤੇ ਨਹੁੰ ਦਾ ਗੁੱਸਾ ਲੱਗਦਾ ਹੁੰਦਾ ਵਾ।
ਯਾਰ ਹੁਣ ਆ 2 ਘੰਟੇ ਤੇ ਲੇਟ ਹੋ ਗਈ ਆ ਦਵਾਈ, ਉਹ ਕਹਿੰਦਾ ਸੀ ਟਾਈਮ ਤੋਂ ਟਾਈਮ ਇਹਨੂੰ ਦਈ ਜਾਇਓ ਬਸ।
ਹੁਣ ਆਪਣਾ ਫਰਜ਼ ਤੇ ਇਹੀ ਆ ਵੀ ਦਵਾਈ ਲਿਆ ਕੇ ਦੇਣ ਦਾ ਤੇ ਟਾਈਮ ਨਾਲ ਖਵਾਲਣ ਦਾ, ਤੇ ਹੁਣ ਟਾਈਮ ਨਾਲ ਬੰਦਾ ਘਰ ਹੋਵੇ ਤੇ ਖਵਾਲੇ।
ਚੱਲ ਤੂੰ ਚਾਹ ਬਣਾ ਘੁੱਟ ਤੇ ਫਿਰ ਮੈਂ ਜਾਨਾ ਵੇਖਣਾ ਵਾ, ਲਿਆ ਕੇ ਆਉਣਾ ਉਹਨੂੰ ਕਿ ਨਹੀਂ ਤਾਂ ਫੋਨ ਕਰਨਾ ਉਹਨੇ ਆਪੇ, ਵੇਖੀ ਇਹਨੂੰ ਸ਼ਾਮਾਂ ਨੂੰ ਵੇਖੀ ਇਹਦਾ ਕੀ ਬਣਾਉਂਦੀ ਆ। ਜਾਂ ਤੇ ਉਹਨੂੰ ਕਵਾਂਗੇ ਵੀ ਆਣ ਕੇ ਤੇ ਇਹਨੂੰ ਸਮਝਾ ਜਾ ਕਰੀ, ਅਜੇ ਕੱਲ ਵੀ ਉਹ ਗਈ ਆ, ਉਹ ਕਰੇ।
ਚਲੋ ਮੈਂ ਉਹ ਕਰਨੀ ਆ ਤੇ। ਆਹੋ, ਇਹ ਵੀ ਹੈ ਹੀ ਆ, ਤੇ ਕੀ ਕਰਨਾ ਵਾ ਫਿਰ।
ਚੱਲ ਉਹਨੂੰ ਫੋਨ ਤੇ ਗੱਲ ਕਰਾਵਾਂਗੇ ਵੀ ਆ ਲੈ ਫੋਨ ਕਰ ਲੈ ਕੁੜੀ ਨੂੰ।
ਚੱਲ ਤੁਸੀਂ ਕਰ ਲਿਓ ਗੱਲ ਤੇ ਆਪੇ ਫਿਰ ਦੀਦੀ ਗੱਲ ਕਰ ਲੈਣਗੇ ਨਾ।
ਆਹੋ। ਜਾਂ ਚਾਹ ਲਿਆ ਯਾਰ ਘੁੱਟ ਬਣਾ ਕੇ।
ਮੈਂ ਬਣਾਉਣੀ ਆ ਚਾਹ।
ਇੰਨੀ ਮਹਿੰਗੀ ਦਵਾਈ ਆਉਣ ਡਈ ਆ ਤੇ ਮਾਤਾ ਦਾ ਵੀ ਕੱਖ ਹਾਲ ਨਹੀਂ। ਜਦੋਂ ਪੈ ਗਈ ਮੰਜੇ ਤੇ ਫਿਰ ਹਾਏ ਹਾਏ ਕਰੀ ਜਾਣਾ।